ਮੇਰਾ ਨਾਮ ਜੀ ਪ੍ਰੇਮ ਮਾਨ ਹੈ।
ਹਾਂਜੀ।
ਅਸੀਂ ਪ੍ਰੋਗਰਾਮ 'ਤੇ ਜਾ ਰਹੇ ਸੀਗੇ ਜੀ ਇੱਥੇ ਨਵੇਂ ਸ਼ਹਿਰ।
ਠੀਕ ਹੈ ਜੀ।
ਮੂਹਰੇ ਟਿੱਪਰ ਵਾਲੇ ਨੇ ਬ੍ਰੇਕ ਮਾਰਤੀ, ਕੱਟ ਮਾਰ ਕੇ ਮੂਹਰੇ ਬ੍ਰੇਕ ਮਾਰ ਦਿੱਤੀ ਉਹਨੇ, ਗੱਡੀ ਸਾਡੀ ਦੇ ਵਿੱਚ ਵੱਜੀ ਜੀ।
ਠੀਕ ਹੈ ਜੀ। ਹਾਂਜੀ। ਕਿਹੜੀ ਗੱਡੀ ਸੀ, ਕਿੰਨੇ ਜਣੇ ਸੀਗੇ?
ਇਨੋਵਾ ਗੱਡੀ ਸੀਗੀ, ਨੌ ਜਣੇ ਸੀਗੇ ਅਸੀਂ।
ਨੋਵਾ ਗੱਡੀ ਅਤੇ ਨੌ ਜਣੇ, ਹੈ ਨਾ?
ਹਾਂਜੀ।
ਅਤੇ ਕਿੱਥੇ ਹੋਇਆ, ਕਿੱਥੇ ਇਹ?
ਇਹ ਲਸਾੜੇ ਕੋਲ ਜੀ।
ਲਸਾੜੇ, ਠੀਕ ਹੈ। ਅਤੇ ਕਿੱਦਾਂ ਦੇ ਹਾਲਾਤ ਬਾਕੀਆਂ ਦੇ?
ਬਾਕੀਆਂ ਦੂਸਰੇ ਵਿਜੇ ਭਾਈ, ਉਹਨਾਂ ਦੇ ਜ਼ਿਆਦਾ ਸੱਟ ਲੱਗੀ ਹੈ।
ਹੂੰ।
ਮੁੰਡਾ ਤਬਲੇ ਤਬਲੇ ਵਾਲਾ, ਉਹਦੇ ਵੀ ਸੱਟ ਜ਼ਿਆਦਾ ਲੱਗੀ ਪੈਰ ਵੀ।
ਮੈਂ ਦੀਪਕ ਰਸੂਲਪੁਰੀ, ਪ੍ਰਧਾਨ ਅੰਬੇਡਕਰ ਸੈਨਾ ਤਹਿਸੀਲ ਫਿਲੌਰ ਤੋਂ। ਅੱਜ ਸਾਡੇ ਨਾਲ ਦੇ ਪਿੰਡ ਗੜੇ ਤੋਂ ਮਿਊਜ਼ੀਕਲ ਗਰੁੱਪ ਆ ਵਿਜੇ ਮਾਨ ਜੀ, ਵਿਜੇ ਮਾਨ ਮਿਊਜ਼ੀਕਲ ਗਰੁੱਪ, ਉਹ ਆਪਣਾ ਪ੍ਰੋਗਰਾਮ ਚੱਕਦਾਨੇ ਵਿਖੇ ਜਿਹੜਾ ਲਗਾਉਣ ਕਿਤੇ ਧਾਰਮਿਕ ਸਥਾਨ 'ਤੇ ਜਾ ਰਿਹਾ ਸੀ। ਸੋ ਉਹਨਾਂ ਦਾ ਪਿੰਡ ਸੇਲਕੀਆਂ ਨੇ ਨੇੜੇ ਜਿਹੜਾ ਸਤਸੰਗ ਘਰ ਦੇ ਕੋਲ ਭਿਆਨਕ ਜਿਹੜਾ ਐਕਸੀਡੈਂਟ, ਇੱਕ ਤੇਜ਼ ਧਾਰ ਜਿਹੜਾ ਟਿੱਪਰ ਆ, ਰੇਤ ਨਾਲ ਭਰਿਆ ਹੋਇਆ ਟਿੱਪਰ ਜਿਹੜਾ ਰੇਤ ਲੈਣ ਜਾ ਰਿਹਾ ਸੀ, ਉਹਨੇ ਕੱਟ ਮਾਰ ਕੇ ਜਿਹੜਾ ਬਿਨਾਂ ਕਿਸੇ ਇੰਡੀਕੇਟਰ ਤੋਂ ਜਿਹੜਾ ਇਹਨੂੰ ਸਾਈਡ ਮਾਰ ਦਿੱਤੀ। ਇਸ ਸਾਈਡ ਲੱਗਣ ਦੇ ਕਾਰਨ ਜਿਹੜੇ ਇਹਨਾਂ ਦੀ ਗੱਡੀ ਇਨਬੈਲੈਂਸ ਹੋ ਕੇ ਬਹੁਤ ਗੰਭੀਰ ਜਿਹੜਾ ਇਹ ਸੱਟਾਂ ਜਿਹੜੀਆਂ ਸਾਰੇ ਜਿਹੜੇ ਉਹਨਾਂ ਦੇ ਸਾਜੀ ਸਾਹਿਬਾਨ ਉਹਨਾਂ ਦੇ ਲੱਗੀਆਂ। ਸੋ ਵਿਜੇ ਮਾਨ ਬਹੁਤ ਜ਼ਿਆਦਾ ਸੱਟ ਲੱਗਣ ਹੋਣ ਕਾਰਨ ਉਹਨਾਂ ਨੂੰ ਜਿਹੜਾ ਦਇਆਨੰਦ ਜੇਰੇ ਇਲਾਜ ਵਿਖੇ ਜਿਹੜਾ ਰੈਫਰ ਕਰ ਦਿੱਤਾ ਗਿਆ। ਸੋ ਬਾਕੀ ਜਿਹੜੇ ਕਈਆਂ ਦੀ ਜਿਹੜੀਆਂ ਹੱਡੀਆਂ ਦੇ ਫ੍ਰੈਕਚਰ ਹੋ ਗਏ।
ਸੁਣਨ 'ਚ ਜਾਣਕਾਰੀ ਇਹ ਵੀ ਪਤਾ ਲੱਗਿਆ ਉੱਥੇ ਨਾਕਾ ਵੀ ਲੱਗਾ ਹੋਇਆ ਸੀ।
ਜੀ, ਇੱਥੇ ਸਾਡੇ ਕੋਰੀਅਰ ਬੁਆਏ ਦੋ ਮੁੰਡੇ ਸੀਗੇ, ਉਹ ਆਏ ਅਤੇ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਉੱਥੇ ਜਿਹੜਾ ਇੱਕ ਨਾਕਾ ਲੱਗਾ ਹੋਇਆ ਸੀ, ਜਿਹੜਾ ਨਾਕਾ ਜਦੋਂ ਐਕਸੀਡੈਂਟ ਹੋਇਆ ਉਹਨਾਂ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਨਾਕੇ ਵਾਲੀ ਜਿਹੜੀ ਮੌਜੂਦਾ ਪੁਲਿਸ ਉੱਥੇ ਨਾਕਾ ਛੱਡ ਕੇ ਜਿਹੜਾ ਫਰਾਰ ਹੋ ਗਈ, ਉਹ ਆਪਣੇ ਗੱਡੀਆਂ 'ਚ ਬਹਿ ਕੇ ਚਲੇ ਗਈ। ਉਹਨੂੰ ਆਪਣਾ ਨੈਤਿਕ ਫਰਜ਼ ਸਮਝਦਿਆਂ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੂੰ ਗੱਡੀ 'ਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਸਿਵਲ ਹਸਪਤਾਲ ਫਿਲੌਰ ਜਾਂ ਨਾੜ ਦੇ ਕਿਤੇ ਹਸਪਤਾਲ ਵਿੱਚ ਲਿਜਾਣਾ ਉਹਨਾਂ ਨੂੰ ਚਾਹੀਦਾ ਸੀ, ਪਰ ਉਹਨਾਂ ਦੀ ਬੜੀ ਵੱਡੀ ਕੁਤਾਹੀ ਆ। ਮੈਂ ਮਾਨਯੋਗ ਐਸ ਐਸ ਪੀ ਸਾਹਿਬ ਜ਼ਿਲ੍ਹਾ ਜਲੰਧਰ ਦਿਹਾਤੀ 'ਚੋਂ ਇਹਦੀ ਪੁਰਜ਼ੋਰ ਮੰਗ ਕਰਦਾ ਕਿ ਬਰੀਕੀ ਨਾਲ ਇਹਦੀ ਜਾਂਚ ਕਰਕੇ ਜੇਕਰ ਉੱਥੇ ਮੁਲਾਜ਼ਮ ਐਕਸੀਡੈਂਟ ਦੇ ਦੌਰਾਨ ਕੋਈ ਗੈਰ ਕਾਨੂੰਨੀ ਨਾਕਾ ਲਾ ਕੇ ਖੜ੍ਹੇ ਸੀ, ਜਿਹੜੇ ਰਾਹਗੀਰਾਂ ਦੇ ਚਲਾਨ ਕੱਟ ਕੇ ਜਿਹੜੀਆਂ ਆਪਣੀਆਂ ਜੇਬਾਂ ਗਰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਿਆ ਜਾਵੇ। ਸੋ ਫਿਲੌਰ ਪੁਲਿਸ ਨੂੰ ਵੀ ਮੈਂ ਬੇਨਤੀ ਕਰਦਾ ਕਿ ਦੋ ਘੰਟੇ ਤੋਂ ਮੈਨੂੰ ਵੀ ਇੱਥੇ ਸਿਵਲ ਹਸਪਤਾਲ ਫਿਲੌਰ ਜਿਹੜੇ ਐਕਸੀਡੈਂਟਾਂ ਦਾ ਮੈਂ ਜਿਹੜਾ ਮੇਰੇ ਪਿੰਡ ਤੋਂ ਮੁੰਡਾ ਪ੍ਰੇਮਮਨ ਸਿੰਗਰ ਆ, ਉਹਦੇ ਵੀ ਸੱਟ ਲੱਗੀ ਆ, ਉਹਨਾਂ ਦਾ ਹਾਲ ਜਾਣਨ ਆਇਆ, ਪਰ ਦੋ ਘੰਟੇ ਤੋਂ ਹਾਲੇ ਤੱਕ ਫਿਲੌਰ ਪੁਲਿਸ ਦਾ ਕੋਈ ਵੀ ਮੁਲਾਜ਼ਮ ਸਿਵਲ ਹਸਪਤਾਲ ਫਿਲੌਰ ਨਹੀਂ ਪਹੁੰਚਿਆ। ਸੋ ਮੈਂ ਸਰਕਾਰਾਂ
ਇੱਕ ਇਹ ਵੀ ਜਾਣਕਾਰੀ ਪਤਾ ਲੱਗੀ ਜਿਹੜਾ ਪ੍ਰੇਮ ਮਾਨ ਹੈ ਮੁੰਡੇ, ਉਹਨੇ ਹੀ ਇਹ ਸਾਰੇ ਬੰਦੇ ਬਾਹਰ ਕੱਢੇ ਜ਼ਖਮੀਆਂ ਨੂੰ।
ਜੀ ਪ੍ਰੇਮ ਮਾਨ ਦੇ ਇੱਥੇ ਮੋਢੇ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਸੀ, ਜਿਹੜਾ ਉਹ ਸਾਰੇ ਸ ਜਿਹੜੇ ਇੰਨੇ ਗੰਭੀਰ ਸੱਟਾਂ ਨਾਲ ਜਿਹੜਾ ਤੜਫ ਰਹੇ ਸੀ। ਸੋ ਪ੍ਰੇਮ ਮਾਨ ਦੀ ਬਹਾਦਰੀ ਆ ਕਿ ਉਹਨੇ ਜਿਹੜਾ ਤਾਕੀ ਖੋਲ੍ਹ ਕੇ ਸਾਰੇ ਜਿਹੜੇ ਪੇ ਪੇਸ਼ੈਂਟ ਉਹਦੇ ਜ਼ਖਮੀਆਂ ਨੂੰ ਉਹ ਗੱਡੀ 'ਚੋਂ ਬਾਹਰ ਕੱਢਿਆ, ਉੱਥੇ ਹੈਲਪ ਮੰਗੀ, ਲੋਕਾਂ ਨੂੰ ਟੈਲੀਫੋਨ ਕੀਤੇ।
ਜ਼ਖਮੀਆਂ।
ਸੋ ਜਿ ਜਿੱਦਾਂ ਜਿੱਦਾਂ ਵੀ ਕਿਸੇ ਰਾਹਗੀਰ ਨੇ ਕਿਸੇ ਨੇ ਵਿਜੇ ਮਾਨ ਜੀ ਨੂੰ ਪਹਿਲਾਂ ਪਹੁੰਚਾ ਦਿੱਤਾ।
ਵਿਜੇ ਮਾਨ ਦੇ ਕੀ ਹਾਲਾਤ, ਕਿੱਥੇ ਭੇਜਿਆ ਉਹਨਾਂ ਨੂੰ?
ਵਿਜੇ ਮਾਨ ਨੂੰ ਦਇਆਨੰਦ ਜਿਹੜਾ ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਜਿਹੜਾ ਦਇਆਨੰਦ ਰੈਫਰ ਕਰ ਦਿੱਤਾ ਗਿਆ। ਸੋ ਐਂਬੂਲੈਂਸ ਜਿਹੜੀ ਇੱਕ ਸੌ ਅੱਠ ਰਾਹੀਂ ਜਿਹੜੇ ਬਾਕੀ ਜ਼ਖਮੀ ਆ, ਉਹਨਾਂ ਨੂੰ ਜੇਰੇ ਇਲਾਜ ਸਿਵਲ ਹਸਪੀਟਲ ਲਿਆਂਦਾ ਗਿਆ, ਜੋ ਕਿ ਜੇਰੇ ਇਲਾਜ ਹਨ।
ਹਾਂਜੀ, ਇੱਕ ਆਇਆ ਸੀ ਰੋਡ ਸਾਈਡ ਐਕਸੀਡੈਂਟ, ਤਕਰੀਬਨ ਸੱਤ ਮਰੀਜ਼ ਸੀ ਉਹਦੇ ਵਿੱਚ।
ਹਾਂਜੀ, ਕਿੱਦਾਂ ਦੇ ਹਾਲਾਤ ਉਹਨਾਂ ਦੇ?
ਇੱਕ ਪੇਸ਼ੈਂਟ ਉਹਨਾਂ ਵਿੱਚੋਂ ਕਾਫੀ ਸੀਰੀਅਸ ਸੀ, ਜੋ ਕਿ ਸਾਨੂੰ ਰੈਫਰ ਕਰਨਾ ਪਿਆ।
ਹਾਂਜੀ।
ਬਾਕੀ ਪੇਸ਼ੈਂਟਾਂ ਦੇ ਵੀ ਕਾਫੀ ਸੱਟਾਂ ਹੈਗੀਆਂ ਅਤੇ ਜਿਨ੍ਹਾਂ ਵਿੱਚੋਂ ਕਈਆਂ ਦੇ ਫਰੈਕਚਰ ਵੀ ਹੈਗੇ ਆ, ਉਹ ਅੰਡਰ ਟਰੀਟਮੈਂਟ ਚੱਲ ਰਹੇ ਨੇ।
ਹਾਂਜੀ। ਓਕੇ Okay okay.
ਇੱਕ ਟਿੱਪਰ ਜੋ ਖਾਲੀ Phillaur ਤੋਂ ਨਵਾਂ ਸ਼ਹਿਰ ਰਾਹੋਂ ਸਾਈਡ ਨੂੰ ਜਾ ਰਿਹਾ ਸੀ, ਜਿਸ ਨੇ ਅਚਾਨਕ ਆਪਣੇ ਰਾਈਟ ਸਾਈਡ 'ਤੇ ਕੱਟ ਮਾਰਿਆ ਤਾਂ ਉਸ ਦੇ ਪਿੱਛੇ ਪਿੱਛੇ ਆ ਰਹੀ ਇੱਕ ਇਨੋਵਾ ਗੱਡੀ ਉਸ ਨਾਲ ਟਕਰਾ ਗਈ, ਜਿਸ ਕਾਰਨ ਜੋ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ, ਜਿਸ ਵਿੱਚ ਇਨੋਵਾ ਸਵਾਰ ਸੱਤ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹੋਸਪਿਟਲ ਭੇਜਿਆ ਗਿਆ, ਜੋ ਇੱਕ ਦੀ ਵਿੱਚ ਹਾਲਤ ਜ਼ਿਆਦਾ ਸੀਰੀਅਸ ਆ, ਜਿਸ ਨੂੰ ਡੀ ਐਮ ਸੀ ਭੇਜਿਆ ਗਿਆ। ਜੋ truck tipper number P B ਗਿਆਰਾਂ ਬੀ ਯੂ ਛਿਆਲੀ ਪੰਤਾਲੀ ਅਤੇ ਜੋ ਇਨੋਵਾ ਗੱਡੀ ਹੈ P B zero eight D A ਪਚਾਸੀ ਸੋਲਾਂ, ਜਿਸ ਵਿੱਚ ਸੱਤ ਵਿਅਕਤੀ ਸਵਾਰ ਸੀ, ਜੋ ਡਰਾਈਵਰ ਮੌਕੇ ਤੋਂ ਭੱਜ ਗਿਆ, ਜਿਸ ਦੀ ਆਇਡੈਂਟੀਫਿਕੇਸ਼ਨ ਹੋਈ ਆ ਬੇਅੰਤ ਸਿੰਘ ਸਨ of Kulveer Singh, ਵਾਸੀ ਨੰਗਲ ਪੂਨੀਆ, ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ, ਜਿਸ ਦੇ ਪਿੱਛੇ ਪੁਲਿਸ ਪਾਰਟੀ ਭੇਜੀ ਗਈ ਆ, ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਜੋ ਜ਼ਖਮੀ ਵਿਅਕਤੀ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਨੂੰਨੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਜਾਵੇਗੀ।
ਹੂੰ। ਜਿਹੜਾ ਟਿੱਪਰ ਹੈ ਉਹ ਕਬਜ਼ੇ 'ਚ ਲੈ ਲਿਆ?
ਅ, ਟਿੱਪਰ ਤੇ ਕਬਜ਼ੇ ਵਿੱਚ ਲੈ ਲਿਆ ਗਿਆ, ਇਨੋਵਾ ਗੱਡੀ ਵੀ ਦੀ ਵੀ ਸੰਭਾਲ ਕਰ ਲਈ ਗਈ ਹੈ।
ਹਾਂਜੀ। ਠੀਕ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।